Please subscribe our channel for latest updates. ਲੋਕਾਂ ਦੀ ਖੁਸ਼ੀਆਂ ਦੇ ਵਿੱਚ ਸ਼ਾਮਿਲ ਹੋ ਕੇ ਘਰ ਵਾਪਸ ਆ ਰਹੀ ਇੱਕ ਆਰਕੈਸਟਰਾ ਪਾਰਟੀ ਨੂੰ ਇਹ ਨਹੀਂ ਪਤਾ ਸੀ ਕਿ ਵਿਆਹ 'ਚ ਲੋਕਾਂ ਨੂੰ ਖੁਸ਼ੀ ਨਾਲ ਨਚਾਉਣ ਤੋਂ ਬਾਅਦ ਉਹਨਾਂ ਦੇ ਆਪਣੇ ਘਰ ਦੇ ਵਿੱਚ ਮਾਤਮ ਛਾਣ ਵਾਲਾ ਹੈ। ਜਲੰਧਰ ਦੇ ਆਦਮਪੁਰ ਵਿੱਚ ਅੱਜ ਇੱਕ ਕੁਆਇਲਸ ਗੱਡੀ ਅਤੇ ਯੂਨੀਵਰਸਿਟੀ ਦੀ ਇੱਕ ਬੱਸ ਦੀ ਟੱਕਰ ਵਿੱਚ ਕੁਆਇਲਸ ਵਿੱਚ ਸਵਾਰ ਆਰਕੈਸਟਰਾ ਟੀਮ ਦੇ ਪੰਜ ਲੋਕਾਂ ਦੀ ਮੌਤ ਹੋ ਗਈ, ਜਿਸ ਦੇ ਵਿੱਚ ਮਹਿਲਾ ਵੀ ਸ਼ਾਮਿਲ ਸੀ। ਇਸ ਦੇ ਇਲਾਵਾ ਇੱਕ ਬੱਚੇ ਸਮੇਤ ਛੇ ਲੋਕ ਜ਼ਖਮੀ ਹੋ ਗਏ। ਫਿਲਹਾਲ ਇਹਨਾਂ ਲੋਕਾਂ ਨੂੰ ਆਦਮਪੁਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਜਲੰਧਰ ਦੇ ਆਦਮਪੁਰ ਥਾਣੇ ਦੀ ਪੁਲਿਸ ਦੇ ਅਨੁਸਾਰ ਸ਼ਾਮ ਦੇ ਕਰੀਬ ਸੱਤ ਵਜੇ ਇੱਕ ਮੈਰਿਜ ਫੰਕਸ਼ਨ ਨੂੰ ਅਟੈਂਡ ਕਰਨ ਦੇ ਬਾਅਦ ਇੱਕ ਆਰਕੈਸਟਰਾ ਪਾਰਟੀ ਹੁਸ਼ਿਆਰਪੁਰ ਤੋਂ ਜਲੰਧਰ ਵਾਪਸ ਆ ਰਹੀ ਸੀ ਕਿ ਆਦਮਪੁਰ ਦੇ ਕੋਲ ਉਹਨਾਂ ਦੀ ਗੱਡੀ ਯੂਨੀਵਰਸਿਟੀ ਦੀ ਬੱਸ ਦੇ ਨਾਲ ਜਾ ਟਕਰਾਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਮੌਕੇ ਤੇ ਹੀ ਆਰਕੈਸਟਰਾ ਪਾਰਟੀ ਦੀ ਇੱਕ ਮਹਿਲਾ ਸਮੇਤ ਪੰਜ ਲੋਕਾਂ ਦੀ ਮੌਤ ਹੋ ਗਈ। ਇਸ ਘਟਨਾ ਦੇ ਵਿੱਚ ਇਹਨਾਂ ਦੇ ਇਲਾਵਾ ਛੇ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਫਿਲਹਾਲ ਇਸ ਮਾਮਲੇ ਵਿੱਚ ਪੁਲਿਸ ਅੱਗੇ ਦੀ ਜਾਂਚ ਕਰ ਰਹੀ ਹੈ।
ਉਦੇਸੀਆਂ ਦੇ ਕੋਲ ਸਾਡੇ ਕੋਲ ਪੰਜ ਪੇਸ਼ੈਂਟ ਆਏ ਨੇ। ਅਸੀਂ ਇਹ ਸਾਰਿਆਂ ਨੂੰ ਫਸਟ ਏਡ ਦਿੱਤੀ ਹੋਈ ਹੈ ਔਰ ਉਹਨਾਂ ਵਿੱਚੋਂ ਤਿੰਨ ਦੀ ਕੰਡੀਸ਼ਨ ਤੇ ਸਟੇਬਲ ਹੈਗੀ ਹੈ, ਦੋ ਨੂੰ ਅਸੀਂ ਟ੍ਰੀਟਮੈਂਟ ਕਰ ਰਹੇ ਹਾਂ। ਹੋਪਫੁਲੀ ਟ੍ਰੀਟਮੈਂਟ ਨਾਲ ਉਹ ਠੀਕ ਹੋ ਜਾਣਗੇ।
ਹੁਸ਼ਿਆਰਪੁਰ ਤੋਂ ਇੱਕ ਭੰਗੜਾ ਪਾਰਟੀ ਨਵਜੀਤ ਫਾਰਮ ਤੋਂ ਮੈਰਿਜ ਪਾਰਟੀ ਤੋਂ ਵਾਪਸ ਆ ਰਹੇ ਸੀਗੇ ਵਾਇਰਲੈਸ ਗੱਡੀ 'ਚ।
ਅੱਛਾ ਜੀ।
ਜਦੋਂ ਅਰਜਨਵਾਲ ਪਿੰਡ ਦੇ ਕੋਲ ਪਹੁੰਚੇ, ਆਦਮਪੁਰ ਅਹ, ਕਸਬੇ ਤੋਂ ਅੱਗੇ ਜਲੰਧਰ ਵੱਲ ਦੀ ਸਾਈਡ ਨੂੰ, ਸਾਹਮਣੇ ਤੋਂ ਇੱਕ ਲਵਲੀ ਯੂਨੀਵਰਸਿਟੀ ਦੀ ਬੱਸ ਆ ਰਹੀ ਸੀ, ਇਹਨਾਂ ਦਾ ਆਹਮੋ ਸਾਹਮਣੇ ਟੱਕਰ ਹੋ ਗਈ ਆ, ਜਿਹਦੇ ਵਿੱਚ ਚਾਰ ਜੈਂਟਸ ਐਕਸਪਾਇਰ ਹੋ ਗਏ, ਇੱਕ ਲੇਡੀਜ਼ ਐਕਸਪਾਇਰ ਹੋ ਗਈ ਆ। ਇੱਥੇ ਹਾਂ, ਟੋਟਲ ਪੰਜ।
ਟੋਟਲ ਪੰਜ
ਇਸ ਲਈ ਪੰਜ ਬੰਦੇ ਤੇ ਇੱਕ ਬੱਚਾ ਤੇ ਇੱਕ ਲੇਡੀਜ਼ ਮਗਲਾਨੀ ਹਸਪਤਾਲ ਜਿਹੜੇ ਆ ਅੰਡਰ ਟਰੀਟਮੈਂਟ ਆ।
ਜੇਰੇ ਇਲਾਜ ਵਾਸਤੇ। ਠੀਕ।
ਉਹ ਉਹਨਾਂ ਦੀ ਜਿਹੜੀ ਜਿਹੜੀ ਸ- ਅਹ, ਸਿਹਤ ਆ ਬਿਲਕੁਲ ਨਾਰਮਲ ਆ, ਕੋਈ ਇਦਾਂ ਦੀ ਗੱਲ ਨਹੀਂ, ਪਰ ਫਿਰ ਵੀ ਫਿਲਹਾਲ ਉਹਨਾਂ ਚੈੱਕਅਪ ਚੱਲ ਪਿਆ ਚ- ਚੱਲ ਰਿਹਾ ਮ- ਮੌਕੇ ਤੇ। ਹੋਰ ਇਸ ਤੋਂ ਇਲਾਵਾ ਕੁਝ ਨਹੀਂ ਕਿਹਾ ਜਾ ਸਕਦਾ।
ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੇ ਨਾਲ ਜਲੰਧਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ, Channel Punjab News.